Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਅੱਜ ਦਾਣਾ ਮੰਡੀ ਧਾਰੀਵਾਲ ਵਿੱਚ ਸਬਜ਼ੀ ਮੰਡੀ ਲਈ ਤਿਆਰ ਸ਼ੈੱਡ ਦਾ ਉਦਘਾਟਨ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਨ ਵੱਲੋਂ ਕੀਤਾ ਗਿਆ, ਜਿਸ ਦਾ ਜ਼ਿਆਦਾਤਰ ਲੋਕਾਂ ਨੇ ਸਵਾਗਤ ਕੀਤਾ, ਜਦਕਿ ਸਬਜ਼ੀ ਮੰਡੀ ਧਾਰੀਵਾਲ ਦੇ ਪ੍ਰਧਾਨ ਦੀਪਕ ਕੁਮਾਰ ਰਿੰਟੂ, ਕੌਂਸਲਰ ਅਤੇ ਹੋਰ ਸਾਥੀਆਂ ਨੇ ਦੱਬੀ ਜ਼ੁਬਾਨ ਨਾਲ ਰੋਸ ਜ਼ਾਹਿਰ ਕਰਦਿਆਂ ਕਿਹਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਸਬਜ਼ੀ ਦੀ ਆੜਤ ਕਰਦੇ ਆ ਰਹੇ ਹਾਂ ਅਤੇ ਹਜ਼ਾਰਾਂ ਰੁਪਏ ਮਾਰਕੀਟ ਕਮੇਟੀ ਦੀ ਫੀਸ ਅਦਾ ਕਰਦੇ ਹਾਂ, ਪਰ ਸਾਨੂੰ ਕੋਈ ਪਹਿਲੇ ਸੂਚਿਤ ਨਹੀਂ ਕੀਤਾ ਗਿਆ। ਇਸ ਸਬੰਧੀ ਸਬਜ਼ੀ ਮੰਡੀ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਦੀਪਕ ਕੁਮਾਰ ਰਿੰਟੂ ਅਤੇ ਹੋਰ ਸਾਥੀਆਂ ਕੀ ਕੁਝ ਕਿਹਾ, ਜਾਣਦੇ ਹਾਂ ਉਹਨਾਂ ਦੀ ਜ਼ੁਬਾਨੀ ਅਤੇ ਦੇਖੋ ਕੀ ਕਿਹਾ ਸਕੱਤਰ ਜਗਰੂਪ ਸਿੰਘ ਮਾਰਕੀਟ ਕਮੇਟੀ ਧਾਰੀਵਾਲ ਨੇ। ਆਓ ਸੁਣਦੇ ਉਹਨਾਂ ਦੀ ਜ਼ੁਬਾਨੀ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਜਦੋਂ ਅਸੀਂ ਲਾਇਸੈਂਸ ਬਣਵਾਏ ਆ ਜੀ, ਅਸੀਂ ਆ ਜਿਹੜੇ ਛੇ ਸੱਤ ਆ, ਇਹੋ ਹੀ ਫਿਲਹਾਲ ਤੇ ਜਿਹੜੇ ਪੁਰਾਣੇ ਲਾਇਸੈਂਸ ਹੋਲਡਰ ਮਾਰਕੀਟ ਕਮੇਟੀ ਧਾਰੀਵਾਲ ਦੇ ਇਹੋ ਹੀ ਆ। ਜਦੋਂ ਸਾਨੂੰ ਲਾਇਸੈਂਸ ਦਿੱਤੇ ਜਾਂਦੇ ਆ ਜੀ, ਉਦੋਂ ਤੇ ਤੁਹਾਡੀ ਦੁਕਾਨ ਪੱਕੀ ਹੋਣੀ ਚਾਹੀਦੀ ਆ, ਤੁਹਾਡੇ ਕੋਲ ਇੰਨੇ ਕ੍ਰੇਟ ਹੋਣੇ ਚਾਹੀਦੇ ਆ, ਮੀਟਰ ਤੁਹਾਡੇ ਨਾਂ ਤੇ ਹੋਣਾ ਚਾਹੀਦਾ, ਤਰਪਾਲਾਂ ਹੋਣੀਆਂ ਚਾਹੀਦੀਆਂ, ਵਗੈਰਾ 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 ਜੀ। ਹੁਣ ਸਾਨੂੰ ਪਤਾ ਲੱਗਾ ਵੀ ਕਿਸੇ ਕੋਲੋਂ ਸਿਰਫ ਇੱਕ ਫਾਰਮ ਫਿਲ ਕਰ ਰਹੇ ਆ, ਕੋਈ ਕਿਸੇ ਕੋਲੋਂ ਕੋਈ ਕਿਸੇ ਕੋਲ ਦੁਕਾਨ ਹੈਗੀ ਆ, ਨਹੀਂ ਹੈਗੀ ਆ, ਕੀ ਪ੍ਰੋਸੈਸ ਨਾਲ ਇਹ ਕਰ ਰਹੇ ਆ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਰਹੇ ਆ। ਤਾਂ ਤੇ ਪਤਾ ਲੱਗ ਰਿਹਾ ਫਾਰਮ ਮਿਲ ਰਿਹਾ ਵਾ, ਉਹ ਉੱਥੇ ਜਾ ਕੇ ਦੋ ਢਾਈ ਹਜ਼ਾਰ ਰੁਪਇਆ ਫੀਸ ਜਮ੍ਹਾਂ ਕਰਾ ਰਿਹਾ ਤੇ ਉਹਨੂੰ ਲਾਇਸੈਂਸ ਹੋਲਡਰ ਬਣਾ ਦੇ ਜਾ ਰਿਹਾ। ਜਦ ਕਿ ਇਹਨਾਂ ਨੂੰ ਪੁੱਛਿਆ, ਸੈਕਟਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੀਆਂ ਕੰਡੀਸ਼ਨਸ ਇੱਕ ਲਾਇਸੈਂਸ ਹੋਲਡਰ ਵਾਸਤੇ ਹੁੰਦੀਆਂ, ਕਿ ਉਹ ਜਿੰਨੇ ਤੁਸੀਂ ਲਾਇਸੈਂਸ ਬਣਾਏ ਆ ਉਹ ਸ਼ਰਤਾਂ ਪੂਰੀਆਂ ਕਰ ਰਹੇ ਆ ਜਾਂ ਨਹੀਂ ਕਰ ਰਹੇ? ਮੇਰੀ ਸੂਚਨਾ ਮੁਤਾਬਕ ਕੋਈ ਵੀ ਬੰਦਾ ਜਿੰਨੇ ਵੀ ਹਾਲੀ ਤੱਕ ਲਾਇਸੈਂਸ ਬਣੇ ਆ, ਕੋਈ ਵੀ ਉਸ ਇਸ਼ੂ ਨੂੰ ਟੱਚ ਨਹੀਂ ਕਰ ਰਿਹਾ, ਕੋਈ ਵੀ ਉਹਨਾਂ ਜਿਹੜੀਆਂ ਆਪਣੇ ਫਾਰਮੈਲਿਟੀਜ਼ ਆ ਉਹਨੂੰ ਟੱਚ ਨਹੀਂ ਕਰ ਰਿਹਾ। ਉਹਨੇ ਕਿੱਦਾਂ ਬਣਾ ਰਹੇ ਤੇ ਕਿੱਦਾਂ ਅਲਾਟਮੈਂਟ ਕਰ ਰਹੇ ਆ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਸਕਦੇ ਆ।
ਭਤੀਜਾਵਾਦ ਹੀ ਚੱਲਿਆ ਜੀ ਲਾਇਸੈਂਸ ਜਾਰੀ ਕਰਨ ਚ?
ਇਹ ਸਾਡੀ ਨੌਲੇਜ ਤੋਂ ਪਰਾਂ ਹੈ ਜੀ। ਸਾਨੂੰ ਅੱਜ ਪਤਾ ਲੱਗ ਰਿਹਾ ਜੀ ਅਠਾਈ ਲਾਇਸੈਂਸ ਬਣ ਗਏ ਆ, ਜਦ ਕਿ ਜਦ ਕਿ ਇੱਥੇ ਸੋਲਾਂ ਬੂਥਾਂ ਦੀ ਬੋਲੀ ਹੋਈ ਵੀ ਆ। ਸੋਲਾਂ ਦੇ ਵਿੱਚੋਂ ਅੱਠ ਨੌਂ ਅਸੀਂ ਤੁਹਾਡੇ ਸਾਹਮਣੇ ਖਲੋਤੇ ਆ। ਇਹਨਾਂ ਕੋਲ ਵੀ ਇੱਕ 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 ਕੋਲ ਦੋ ਦੋ ਦੁਕਾਨਾਂ, ਗਿਆਰਾਂ ਤੋਂ ਬਾਰਾਂ ਬੰਦੇ ਆਪਾਂ ਇਹ ਆ, ਸੱਤ ਲਾਇਸੈਂਸ ਹੋਲਡਰ ਅਸੀਂ ਇੱਥੇ ਆ, ਚਾਰ ਪੰਜ ਧਾਰੀਵਾਲ ਦਾ ਹੋਰ ਕੋਈ ਨਹੀਂ ਹੈਗਾ। ਜੇ ਇਹਨਾਂ ਲਾਇਸੈਂਸ ਬਣਾਏ ਆ, ਸਾਨੂੰ ਉਹਦੇ ਤੇ ਕੋਈ ਇਤਰਾਜ਼ ਨਹੀਂ, ਸਰਕਾਰ ਦਾ ਰੈਵਨਿਊ ਵਧਣਾ ਚਾਹੀਦਾ, ਪਰ ਵਾਕਿਆ ਹੀ ਉਹ ਜਿਹੜੀ ਫਾਰਮੈਲਿਟੀਜ਼ ਸਾਡੇ ਵਾਸਤੇ ਹੀ ਉਹਨਾਂ ਨੂੰ ਇਹ ਟੱਚ ਕਰ ਰਹੇ ਆ ਜਿਹੜੇ ਬੰਦੇ ਬਣਾ ਰਹੇ ਆ, ਜਾਂ ਉਹ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ? ਮੇਰੀ ਨੌਲੇਜ ਮੁਤਾਬਕ ਬਿਲਕੁਲ ਨਹੀਂ ਰੱਖਿਆ ਜਾ ਰਿਹਾ। ਇੱਥੇ ਕੀ ਚੱਲ ਰਿਹਾ ਇਹ ਤੁਹਾਨੂੰ ਸੈਕਟਰੀ ਸਾਹਿਬ ਡਿਟੇਲ ਤੇ ਦੱਸ ਸਕਦੇ ਆ, ਸਾਡੀ ਤੇ ਨੌਲੇਜ ਤੋਂ ਪਰਾਂ ਆ।
ਤੁਸੀਂ ਕੀ ਮੰਗ ਕਰ ਰਹੇ ਹੋ?
ਅਸੀਂ ਮੰਗ ਕਰਦੇ ਆ ਸਾਡੀ ਪਹਿਲ ਹੋਣੀ ਚਾਹੀਦੀ ਹੈ ਇੱਥੇ।
ਆਪਾਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਚਾਲੀ ਸਾਲ ਤੋਂ ਇੱਕ ਬੰਦਾ ਕੰਮ ਕਰ ਰਿਹਾ, ਉਹਨੂੰ ਤੁਸੀਂ ਪੁੱਛਿਆ ਹੀ ਨਹੀਂ। ਇੱਥੇ ਕਿਸੇ ਦਾ ਬੋਰਡ ਲਵਾਤਾ, ਇਹ ਮਤਲਬ ਮੈਂ ਸਮਝਦਾ ਵੀ ਫਿਰ ਸੈਕਟਰੀ ਸਾਹਿਬ ਦੀ ਨੌਲੇਜ ਤੋਂ ਬਿਨਾਂ ਲੱਗ ਰਹੇ ਆ ਤੇ ਫਿਰ ਇਹ ਗੁੰਡਾਗਰਦੀ ਵਾਲਾ ਕੰਮ ਹੋ ਰਿਹਾ। ਇੱਕ ਚੀਜ਼ ਦੀ ਅਲਾਟਮੈਂਟ ਹੀ ਨਹੀਂ ਹੋਈ, ਉੱਥੇ ਇੱਕ ਬੰਦਾ ਆ ਕੇ ਆਪਣਾ ਦਫ਼ਤਰ ਜਾਂ ਆਪਣਾ ਬੋਰਡ ਲਾ ਦਿੰਦਾ। ਇਹ ਇਹਨੂੰ ਆਪਾਂ ਕੀ ਸਮਝਾਂਗੇ, ਧੱਕਾ ਹੀ ਹੈ ਕੀ ਹੈ? ਆਪਾਂ ਤੇ ਇਹੋ ਹੀ ਮੰਗ ਕੀਤੀ ਆ ਵੀ ਜਿਹੜੇ ਆਪਾਂ ਲਾਇਸੈਂਸ ਹੋਲਡਰ ਆ ਤੁਹਾਡੇ ਪੁਰਾਣੇ ਆ, ਠੀਕ ਹੈ, ਉਹਨਾਂ ਨੂੰ ਅਲਾਟਮੈਂਟ ਕਰਕੇ ਬਾਅਦ ਚ ਜਿਹਨੂੰ ਮਰਜ਼ੀ ਅਲਾਟਮੈਂਟ ਕਰੋ, ਸਾਨੂੰ ਉੱਤੇ ਕੋਈ ਨਹੀਂ ਆ। ਬੰਦੇ ਆਉਣੇ ਆ ਇੱਥੇ, ਮੋਸਟ welcome ਆਉਣ, ਹਰ ਇੱਕ ਨੇ ਆਪਣਾ ਆਪਣਾ ਕੰਮ ਕਰਨਾ, ਅਸੀਂ ਆਪਣੀ ਕਿਸਮਤ ਖਾਣੀ ਹੈ, ਜਿਹਨੇ ਕਰਨਾ ਉਹਨੇ ਆਪਣੀ ਕਿਸਮਤ ਖਾਣੀ ਹੈ। ਪਰ ਪ੍ਰੋਸੈਸ ਨਾਲ ਫਿਲਹਾਲ ਤੇ ਕੁਛ ਨਹੀਂ ਹੋ ਰਿਹਾ। ਅੱਜ ਦੀ ਡੇਟ ਤੱਕ ਆ, ਜਦੋਂ ਤੱਕ ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਿਹਾ, ਉਦੋਂ ਤੱਕ ਤੇ ਕੋਈ ਵੀ ਪ੍ਰੋਪਰ ਚੈਨਲ ਨਾਲ ਕੰਮ ਨਹੀਂ ਹੋਇਆ। ਬਾਕੀ ਅੱਗੋਂ ਹੁਣ ਸੈਕਟਰੀ ਸਾਹਿਬ ਕੀ ਕਰ ਰਹੇ ਆ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ, ਉਹ ਕਹਿੰਦੇ ਤੁਸੀਂ ਪਹਿਲਾਂ ਬੂਥ ਬਣਾਓ, ਫਿਰ ਤੁਹਾਨੂੰ ਅਸੀਂ ਅਸੀਂ ਚਾਲੀ ਸਾਲ ਤੋਂ ਕੰਮ ਕਰ ਰਹੇ ਹਾਂ, ਇਹ ਸੱਠ ਸੱਤਰ ਸਾਲ ਤੋਂ ਕੰਮ ਕਰ ਰਹੇ ਆ। ਸਾਨੂੰ ਕਿਹਾ ਜਾ ਰਿਹਾ ਵੀ ਤੁਸੀਂ ਆਪਣੀਆਂ ਦੁਕਾਨਾਂ ਬਣਾਓ ਤੇ ਫਿਰ ਤੁਹਾਨੂੰ ਥੜੇ ਅਲਾਟ ਕਰਾਂਗੇ। ਤੇ ਇਹ ਜਿਹੜੇ ਹੋਏ ਆ, ਇਹ ਇਹਨਾਂ ਕਿਹੜੀ ਦੁਕਾਨ ਬਣਾਈ ਆ, ਕੀ ਕਿ ਜਿਨ੍ਹਾਂ ਨੇ ਬੋਰਡ ਲਾਤੇ ਇਹਨਾਂ ਨੇ ਕਿਹੜੀ ਦੁਕਾਨ ਬਣਾਈ ਹੈ, ਇਹਨਾਂ ਕੀ ਬਣਾ ਕੇ ਦਿੱਤਾ ਇੱਥੇ, ਇਹਨਾਂ ਨੂੰ ਕੀ ਮਿਲੀ ਭਗਤ ਹੋ ਰਹੀ ਹੈ ਜਾਂ ਕੀ ਹੋ ਰਿਹਾ, ਇਹ ਤੁਹਾਨੂੰ ਸੈਕਟਰੀ ਸਾਹਿਬ ਦੱਸ ਰਹੇ ਆ ਵੀ ਜਿਹੜਾ ਸ਼ੈੱਡ ਅਲਾਟ ਹੋਣ ਤੋਂ ਪਹਿਲਾਂ ਹੀ ਇੱਕ ਬੋਰਡ ਲੱਗ ਜਾਂਦਾ ਆਪਣਾ, ਇਹ ਮਤਲਬ ਚਿੰਤਾ ਦਾ ਵਿਸ਼ਾ ਸਾਡੇ ਵਾਸਤੇ ਜਿਹੜੇ ਕੰਮ ਕਰ ਰਹੇ। ਅਲਾਟਮੈਂਟ ਤੇ ਜਿਹੜੀ ਹੈ ਇਹ ਤੇ ਪਹਿਲ ਸਾਡੀ ਹੋਣੀ ਚਾਹੀਦੀ, ਪਰ ਮੈਨੂੰ ਪਤਾ ਲੱਗਾ ਜਿੱਦਾਂ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਬੋਰਡ ਸੇਖਵਾਂ ਸਾਹਿਬ ਨੇ ਅੱਧਾ ਘੰਟਾ ਪਹਿਲਾਂ ਇਹਦਾ ਉਦਘਾਟਨ ਕੀਤਾ ਆ, ਇਹ ਬੋਰਡ ਤਿੰਨ ਦਿਨ ਪਹਿਲਾਂ ਲੱਗ ਗਿਆ। ਹਾਂਜੀ, ਅਲਾਟਮੈਂਟ ਤੋਂ ਕਿੱਦਾਂ ਪਹਿਲਾਂ ਬੋਰਡ ਲੱਗ ਗਿਆ, ਇਹ ਸਾਡੀ ਸਮਝ ਤੋਂ ਪਰੇ ਆ।
ਮੈਂ ਜਗਰੂਪ ਸਿੰਘ, ਸਕੱਤਰ ਮਾਰਕੀਟ ਕਮੇਟੀ ਧਾਰੀਵਾਲ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਨਵੀਂ ਬਣੀ ਸਬਜ਼ੀ ਮੰਡੀ ਸਟੀਲ ਸ਼ੈੱਡ ਜਿਹੜਾ ਉਹਦਾ ਅੱਜ ਉਦਘਾਟਨ ਹੋਇਆ, ਜੋ ਲਗਭਗ ਇੱਕ ਕਰੋੜ ਨੌ ਲੱਖ ਨਾਲ ਬਣ ਕੇ ਤਿਆਰ ਹੋਈ ਆ। ਉਹਦੇ ਵਿੱਚ ਸਾਰੀਆਂ ਸੁਵਿਧਾ ਦਿੱਤੀਆਂ ਗਈਆਂ, ਪਾਣੀ, ਬਿਜਲੀ, ਸਭ ਕੁਝ ਫੈਸਿਲਿਟੀਆਂ ਨਾਲ ਨੇ। ਇਸ ਤੋਂ ਇਲਾਵਾ ਜਿਹੜਾ ਵੀ ਲਾਇਸੈਂਸ ਸਾਡੇ ਕੋਲ ਅਪਲਾਈ ਕਰੇਗਾ ਆਨਲਾਈਨ, ਆਪਾਂ ਨੂੰ ਪਹਿਲ ਦੇ ਆਧਾਰ ਤੇ ਪਹਿ- ਪਹਿਲਾਂ ਉਹ ਤੋਂ ਪਹਿਲਾਂ ਜਾਓ ਦੇ ਆਧਾਰ ਤੇ ਉਹਨੂੰ ਲਾਇਸੈਂਸ ਦੇਵਾਂਗੇ। ਤੇ ਸ਼ਹਿਰ ਵਾਸੀਆਂ ਲਈ ਇਹ ਸਹੂਲਤ ਹੋਏਗੀ, ਜਿਹੜਾ ਵੀ ਇੱਥੇ ਕੋਈ ਮਾਰਕੀਟ 'ਚ ਆਏਗਾ, ਉਹਦੇ ਬੈਠਣ ਲਈ ਜਾਂ ਉਹਦੀ ਪਾਰਕਿੰਗ ਵਾਸਤੇ ਵਧੀਆ ਸਹੂਲਤ ਆ ਤੇ ਵਧੀਆ ਹੀ ਉਹਨੂੰ ਇੱਥੋਂ ਸਬਜ਼ੀ ਮਿਲੇਗੀ। ਤੇ ਮੈਂ ਤੇ ਸਾਰੇ ਜਿੰਨੇ ਵੀ ਆੜ੍ਹਤੀ ਵੀਰ ਸਾਹਿਬਾਨ ਸਬਜ਼ੀ ਮੰਡੀ ਦੇ ਆ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਕਿ ਉਹ ਜਲਦੀ ਤੋਂ ਜਲਦੀ ਇਸ ਸਬਜ਼ੀ ਮੰਡੀ ਵਿੱਚ ਆ ਕੇ ਆਪਣਾ ਕਾਰੋਬਾਰ ਸ਼ੁਰੂ ਕਰਨ, ਤਾਂ ਕਿ ਪਬਲਿਕ ਨੂੰ ਸਹੂਲਤ ਜਿਹੜੀ ਆ ਮੰਡੀ ਬੋਰਡ ਵੱਲੋਂ ਦਿੱਤੀ ਗਈ ਆ ਮਿਲ ਸਕੇ।
ਸਰ, ਥੜੇ ਅਲਾਟ ਹੋ ਗਏ ਆ, ਜਿਹੜੇ ਉੱਥੇ ਬੋਰਡ ਲੱਗੇ ਗਏ ਆ, ਥੜੇ ਅਲਾਟ ਹੋ ਗਏ ਪਰ ਮਹਿਕਮੇ ਨੂੰ?
ਦੇਖੋ ਜੀ, ਇਹ ਆਉਂਦੇ ਦਿਨਾਂ 'ਚ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਇਹਨਾਂ ਨੂੰ, ਸੋਮਵਾਰ ਤੱਕ ਸਾਰਿਆਂ ਨੂੰ ਜਿਹੜੀ ਉੱਥੇ ਮੰਡੀ ਦੇ ਫੜ ਦੀ ਅਲਾਟਮੈਂਟ ਕਰ ਦਿੱਤੀ ਜਾਵੇਗੀ। ਜਿਹੜਾ ਵੀ ਆੜ੍ਹਤੀ ਸਾਡਾ ਲਾਇਸੈਂਸ ਆ, ਉਹਨੂੰ ਉੱਥੇ ਫੜ ਦਿੱਤਾ ਜਾਵੇਗਾ।
ਸਰ, ਪੁਰਾਣੇ ਲਾਇਸੈਂਸ ਹੋਲਡਰਾਂ ਦਾ ਇਹ ਹੈਗਾ ਕਿ ਅਸੀਂ ਲੱਖਾਂ ਰੁਪਏ ਅੱਜ ਤੱਕ ਫੀਸ ਦੇ ਚੁੱਕੇ ਹਾਂ, ਕੋਈ ਉਹਨਾਂ ਨੂੰ ਵੀ ਕੋਈ ਪਹਿਲ ਦਿੱਤੀ ਜਾਏਗੀ?
ਵੇਖੋ ਜੀ, ਲਾਇਸੈਂਸ ਹੀ ਜਿਹੜਾ ਸਾਡਾ ਹੋਊਗਾ ਮ- ਕਮੇਟੀ ਦਾ, ਉਹਨੂੰ ਬਰਾਬਰ ਹੀ ਫੜ ਦਿੱਤਾ ਜਾਏਗਾ। ਕੋਈ ਉਹਨੂੰ ਕੋਈ ਵੱਧ ਫੈਸਿਲਿਟੀ ਨਹੀਂ ਹੈਗੀ ਜੇ ਪੁਰਾਣਾ ਲਾਇਸੈਂਸ ਹੀ ਹੈ ਜਾਂ ਨਵਾਂ, ਇਹ ਤੇ ਕੋਈ ਨਹੀਂ ਹੈਗੀ। ਲਾਇਸੈਂਸ ਤੇ ਲਾਇਸੈਂਸ ਆ, ਠੀਕ ਆ। ਉਸ ਨੂੰ ਜੋ ਬਣਦਾ ਹੋਊ ਉਹਦਾ ਏਰੀਆ ਉਹਨੂੰ ਦਿੱਤਾ ਜਾਊਗਾ ਉਹਦੇ ਬੂਥ ਦੇ ਸਾਹਮਣੇ। ਜਿਹੜਾ ਪੁਰਾਣਾ ਲਾਇਸੈਂਸ ਹੈ, ਜਿਹਨਾਂ ਤੋਂ ਬੂਥ ਹੈਗੇ ਆਪਣੇ, ਉਹਨਾਂ ਨੂੰ ਉਹਨਾਂ ਦੀ ਦੁਕਾਨ ਦੇ ਸਾਹਮਣੇ ਹੀ ਫੜ ਦੀ ਅਲਾਟਮੈਂਟ ਕੀਤੀ ਜਾਏਗੀ। ਨਵੇਂ ਲਾਇਸੈਂਸੀਆਂ ਨੂੰ ਵੀ ਆਪਾਂ ਉੱਥੇ ਐਡਜਸਟਮੈਂਟ ਕਰਨ ਦੀ ਪੂਰਾ ਯਤਨ ਕਰਾਂਗੇ।